ਬਰਨਾਲਾ ਦੇ ਪਿੰਡ ਦੀਪਗੜ੍ਹ 'ਚ ਹੋਏ ਨਿਰਮਲ ਸਿੰਘ ਦੇ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਹਾਲੇ ਇੱਕ ਦੋਸ਼ੀ ਫਰਾਰ ਹੈ। ਪੁਲਿਸ ਮੁਤਾਬਿਕ ਨਿਰਮਲ ਸਿੰਘ ਦਾ ਕਤਲ ਉਸਦੇ ਹੀ ਦੋਸਤ ਸਾਬਕਾ ਸਰਪੰਚ ਮੰਦਰ ਸਿੰਘ ਤੇ ਆਪਣੇ ਇੱਕ ਰਿਸ਼ਤੇਦਾਰ ਦੇ ਤੇ ਹੋਰ ਦੋ ਸਾਥੀਆਂ ਦੇ ਨਾਲ ਮਿਲ ਕੇ ਕੀਤਾ ਸੀ। ਮੰਦਰ ਨੂੰ ਸ਼ੱਕ ਸੀ ਕਿ ਨਿਰਮਲ ਕੋਲ ਕਾਫੀ ਪੈਸੇ ਨੇ, ਜਿਸ ਕਾਰਨ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਜਿਹੜੀ ਨੋਟਬੰਦੀ ਹੋਈ ਸੀਗੀ, ਉਹਦੇ ਕਰਕੇ ਕਿ ਉਹ ਆਪਣੀ ਕੁੜੀ ਨਾਲ ਕਿਤੇ ਗੱਲ ਕਰ ਰਿਹਾ ਸੀਗਾ। ਕੁੜੀ ਦੇ ਗੱਲ ਕਰਦੇ ਕਰਦੇ ਕਿਤੇ ਉਹਦੇ ਨਾਲ ਇੱਕ ਉਹਦਾ ਦੋਸਤ ਸੀਗਾ, ਮੰਦਰ ਸਿੰਘ ਸੀਗਾ, ਜਿਹੜਾ ਉੱਥੇ ਬੈਠਾ ਹੋਇਆ ਸੀਗਾ। ਉਹਨੂੰ ਕਿਤੇ ਗੱਲਾਂ 'ਚ ਲੱਗਿਆ ਕਿ ਇਹਦੇ ਕੋਲ ਜਿਹੜਾ ਨਿਰਮਲ ਸਿੰਘ ਆ, ਇਹਦੇ ਕੋਲ ਬਹੁਤ ਪੈਸੇ ਪਏ ਆ ਘਰੇ। ਸੋ ਉਹਨੂੰ ਪ- ਪੈਸੇ ਦੀ ਕਾਫੀ ਲੋੜ ਸੀ ਤੇ ਉਹਨੇ ਨਾਲ ਦੇ ਆਪਣੇ ਰਿਸ਼ਤੇਦਾਰ ਸੀ ਮੁੰਡਾ ਇੱਧਰ ਰਾਏਕੋਟ ਵਾਲੇ ਪਾਸੇ ਦੇ, ਉਹਨੂੰ ਇਨਫੋਰਮ ਕੀਤਾ ਕਿ ਆਹ ਜਿਹੜਾ ਨਿਰਮਲ ਸਿੰਘ ਆ, ਇਹਦੇ ਕੋਲ ਕਾਫੀ ਪੈਸੇ ਹੈਗੇ ਆ। ਸੋ ਉਹਨੇ ਉਹਦੀ ਉਹਦੀ ਜਿਹੜੀ ਹੈਗੀ ਆ ਇਨਫੋਰਮੇਸ਼ਨ ਦੇ ਉੱਤੇ ਆ ਬੰਦੇ ਰਾਤ ਨੂੰ ਆਹ ਤਿੰਨੋਂ ਜਿਹੜੇ ਅਸੀਂ ਫੜੇ ਹੈਗੇ ਆ, ਵਿੱਚੋਂ ਦੋ ਬੰਦੇ ਫੜੇ, ਇੱਕ ਦਾ ਰਿੰਕੂ ਬੰਦਾ ਭੱਜਿਆ ਹੋਇਆ। ਉਹ ਰਾਤ ਨੂੰ ਉਹਦੇ ਕੰਧ ਟੱਪ ਕੇ ਉਹਦੇ ਘਰ ਆ ਕੇ ਤੇ ਉਹਦਾ ਕਤਲ ਕੀਤਾ।
ਜ਼ਿਕਰਯੋਗ ਹੈ ਕਿ ਚੌਦਾਂ ਦਸੰਬਰ ਦੋ ਹਜ਼ਾਰ ਸੋਲਾਂ ਨੂੰ ਨਿਰਮਲ ਸਿੰਘ ਦਾ ਘਰ 'ਚ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਸੀ। ਬਰਨਾਲਾ ਤੋਂ ਪੁਨੀਤ ਮਾਨ, Jagbani ਟੀਵੀ।